ਹਰ ਹਰ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ ਜੈ। ਸਭ ਤੋਂ ਪਹਿਲਾਂ ਤਾਂ ਸਾਰੇ ਸ਼ਿਵ ਭਗਤਾਂ ਨੂੰ ਬਹੁਤ ਜ਼ਿਆਦਾ ਮੈਂ ਇਸ ਚੀਜ਼ ਦੀ ਵਧਾਈ ਦਿੰਦਾ ਕਿ ਭੋਲੇਨਾਥ ਦੀ ਐਸੀ ਕਿਰਪਾ ਹੋਈ, ਐਸੀ ਕਿਰਪਾ ਹੋਈ ਕਿ ਆਪਾਂ ਸਾਰੇ ਜਿਹੜਾ ਭੋਲੇਨਾਥ ਦੇ ਨਾਮ ਦੇ ਨਾਲ ਜੁੜ ਗਏ। ਇੱਕ ਖੁਸ਼ੀ ਦੀ ਗੱਲ ਮੈਂ ਇਹ ਦੱਸਣਾ ਚਾਹਨਾ ਕਿ ਗੁਰੂ ਹਰਸਹਾਏ ਦੇ ਵਿੱਚ ਜਿਹੜਾ ਸ਼ਿਵ ਮਹਾਯੱਗ ਕੀਤਾ ਗਿਆ, ਉਸ ਸ਼ਿਵ ਮਹਾਯੱਗ ਤੋਂ ਬਾਅਦ ਪ੍ਰਮਾਤਮਾ ਦੀ ਐਸੀ ਕਿਰਪਾ ਹੋਈ ਕਿ ਸਾਡੇ ਵੱਡੇ ਭਰਾ SHO Pushpinder ਪੱਪੀ ਜੀ, ਇਹਨਾਂ ਦੇ ਮਨ 'ਚ ਸ਼ੰਕਰ ਭਗਵਾਨ ਨੇ ਇਸ ਤਰ੍ਹਾਂ ਦੀ ਕਿਰਪਾ ਕੀਤੀ ਵੀ ਇਹੋ ਜਿਹਾ ਜਿਹੜਾ ਯੱਗ ਮੋਗੇ ਦੇ ਵਿੱਚ ਵੀ ਹੋਣਾ ਚਾਹੀਦਾ ਹੈ, ਜਿਹਦੇ ਨਾਲ ਮੋਗੇ ਦੇ ਲੋਕਾਂ ਦਾ ਭਲਾ ਹੋ ਸਕੇ, ਲੋਕਾਂ 'ਚ ਆਪਸੀ ਪ੍ਰੇਮ ਪਿਆਰ ਵੱਧ ਸਕੇ ਔਰ ਸ਼ਹਿਰ ਦੇ ਵਿੱਚ ਜਿਹੜੀ ਹੈ ਹੋਰ ਖੁਸ਼ਹਾਲੀ ਆ ਸਕੇ। ਸੋ ਇੱਕ ਨਿਰਣੈ ਲਿੱਤਾ ਗਿਆ ਕਿ 20 ਜਨਵਰੀ 2025 ਦਿਨ ਸੋਮਵਾਰ ਸਵੇਰੇ 10 ਵਜੇ ਸ਼ਿਵ ਮਹਾਯੱਗ ਰੁਦਰ ਅਭਿਸ਼ੇਕ ਐਵੰ ਰੁਦਰ ਯੱਗ ਗਰੀਨ ਸਿਟੀ ਮੋਗਾ ਦੇ ਵਿੱਚ ਸਾਰੇ ਮੋਗੇ ਸ਼ਹਿਰ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਏਗਾ ਜੀ। ਤੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਰੇ ਇਸ ਸ਼ਿਵ ਮਹਾਯੱਗ ਦਾ ਹਿੱਸਾ ਬਣਨਾ ਹੈ ਔਰ ਇਸ ਯੱਗ ਦੇ ਵਿੱਚ 108 ਜਿਹੜੇ ਹਵਨ ਕੁੰਡ ਬਣਾਏ ਜਾਣਗੇ ਔਰ 108 ਪਰਿਵਾਰ ਉਸ ਮਹਾਯੱਗ ਦੇ ਵਿੱਚ ਉਹਨਾਂ ਕੁੰਡਾਂ ਦੇ ਉੱਪਰ ਬੈਠ ਕੇ ਸ਼ੰਕਰ ਭਗਵਾਨ ਜੀ ਦਾ ਜਿਹੜਾ ਉਹ ਰੁਦਰਾਭਿਸ਼ੇਕ ਕਰਨਗੇ ਔਰ ਉਸ ਤੋਂ ਬਾਅਦ ਰੁਦਰ ਯੱਗ ਹੋਏਗਾ, ਉਸ ਤੋਂ ਬਾਅਦ ਫਿਰ ਮਹਾ ਆਰਤੀ ਹੋਏਗੀ। ਸੋ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਉਸ ਮਹਾ ਆਰਤੀ ਤੋਂ ਬਾਅਦ ਫਿਰ ਜਿਹੜਾ ਸ਼ੰਕਰ ਭਗਵਾਨ ਦਾ ਅਟੂਟ ਲੰਗਰ ਚੱਲੇਗਾ, ਅਟੂਟ ਜਿਹੜਾ ਭੰਡਾਰਾ ਚੱਲੇਗਾ। ਸੋ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਇਸ ਮਹਾਯੱਗ ਦਾ ਹਿੱਸਾ ਬਣਨਾ ਹੈ। ਆਪਾਂ ਸਾਰਿਆਂ ਨੇ ਆਪਦੇ ਪਰਿਵਾਰ ਦੀ ਭਲਾਈ ਵਾਸਤੇ, ਆਪਦੇ ਕੁਲਾਂ ਦੀ ਭਲਾਈ ਵਾਸਤੇ ਇਸ ਸ਼ਿਵ ਮਹਾਯੱਗ ਦੇ ਵਿੱਚ ਆਉਣਾ ਹੈ। ਹਰ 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 ਹਰ
ਮਹਾਦੇਵ। ਮਹਾਦੇਵ। ਜੈ ਸ਼ਿਵ ਸ਼ੰਕਰ।